ਗਈ।
ਚੁੱਪ ਕਰ ਗਈ ਕਿਰਨ।
ਚੱਲ ਪੁੱਤ, ਚੁੱਪ ਕਰ ਜਾ ਹੁਣ।
ਉਹ ਮੈਂ ਮੰਨਦਾ ਵਾਂ ਮੇਰੀ ਗਲਤੀ ਆ, ਮੇਰੇ ਕੋ ਹੋ ਗਿਆ ਵਾ, ਚੁੱਪ ਕਰ।
पानी लाओ ठंडा।
ਚਾਹ ਦਾ ਘੁੱਟ ਭਰ ਲੈ, ਚਾਹ ਪਈ।
पानी, पानी चाहिए मम्मा को।
ਕਾਸ਼ੀ, ਸਾਰਿਆਂ ਨੂੰ ਦੱਸੋ ਮੰਮਾ ਕਿਉਂ ਰੋ ਰਹੇ ਆ, ਦੱਸੋ ਸਾਰਿਆਂ ਨੂੰ।
इससे सारी वीडियो डिलीट हो गई।
ਜ਼ੋਰ ਸੇ ਬਤਾ, ਜ਼ੋਰ ਸੇ।
सारी वीडियो डिलीट हो गई।
ਚਲੋ ਕੋਈ ਨਹੀਂ, ਦੁਬਾਰਾ ਸ਼ੂਟ ਕਰ ਲਾਂਗੇ।
ਚੱਲ ਕੋਈ ਨਹੀਂ, ਆਪਾਂ ਨਾ ਕੱਲ ਦੁਬਾਰਾ ਸ਼ੂਟ ਕਰ ਲੈਂਦੇ ਆ, ਕੱਲ ਦੁਬਾਰਾ ਸ਼ੂਟ ਕਰ ਲਾਂਗੇ। ਹੁਣ ਤੇ ਮੇਰੀ ਤੇ ਸਾਰੀ ਉਹ ਗੈਲਰੀ ਖਾਲੀ ਹੋ ਗਈ, ਮੇਰੇ ਤੇ ਆਪਣੇ ਕਈ ਜ਼ਰੂਰੀ ਚੀਜ਼ਾਂ ਉਹਦੇ ਵਿੱਚ ਪਈਆਂ ਸੀਗੀਆਂ।
ਵੈਸੇ ਸਾਰੀ ਗਲਤੀ ਤੇਰੀ ਆ ਗੋਲਡੀ।
ਮੈਂ ਮੰਨਦਾ ਵਾਂ ਮੇਰੀ ਗਲਤੀ ਆ, ਮੈਂ ਕਿਹੜਾ ਨਹੀਂ ਮੰਨਦਾ, ਮੈਂ ਮੰਨਦਾ। ਤੁਸੀਂ ਇਹ ਵੇਖੋ, ਵੀਡੀਓ ਤਾਂ ਡਿਲੀਟ ਹੋਈ ਹੋਈ, ਨਾਲ ਮੇਰੇ ਉਹਦੇ ਵਿੱਚ ਕਿੰਨੀਆਂ ਇੰਪੋਰਟੈਂਟ ਚੀਜ਼ਾਂ ਸੀਗੀਆਂ ਮੇਰੀਆਂ, ਤੇ ਉਹ ਵੀ ਮੇਰੇ ਕੋਲ ਡਿਲੀਟ ਹੋ ਗਈਆਂ। ਮੇਰੀ ਤੇ ਸਾਰੀ ਗੈਲਰੀ ਹੀ ਖਾਲੀ ਹੋ ਗਈ ਆ। ਮੈਨੂੰ ਤੇ ਇਹਦੇ ਨਾਲੋਂ ਵੱਧ ਰੋਣਾ ਚਾਹੀਦਾ, ਮੈਨੂੰ ਤੇ ਚੀਕਾਂ ਮਾਰ ਕੇ ਰੋਣਾ ਚਾਹੀਦਾ। ਬਾਕੀ ਮੈਂ ਐਡਮਿਟ ਕਰਦਾ ਆ ਮੇਰੀ ਗਲਤੀ ਆ। ਚੱਲ ਕਾਇਮ ਹੋ, ਕੋਈ ਨਹੀਂ ਹੁਣ ਫਿਰ ਕਿਸ ਤਰ੍ਹਾਂ ਹੁਣ ਫਿਰ ਕੁੱਟ ਕੇ ਮੰਨਣਾ ਮੈਨੂੰ।
ਲਿਆਓ ਲਿਆਓ ਯਾਰ, ਪਾਣੀ ਲਿਆਓ, ਭਾਬੀ ਨੂੰ ਪਾਣੀ ਦਿਓ।
ਚੱਲ ਬਸ ਕਰ, ਬਸ।
दादी, दादू, दादी, दादी,
ਹਾਂ।
ਹਾਂਜੀ।
मेरे को ड्रिंक।
ਭਾਬੀ, ਫਿਰ ਕੈਸਾ ਲੱਗ ਰਹਾ ਹੈ?
ਉਹ ਪਾਣੀ ਤੇ ਪੀ ਲਾ।
ਦੇਨੇ ਦੇਨੇ ਮੰਮੀ।
ਆ ਲੈ ਫੜ, ਚਾਹ ਪੀਤੀ ਆ।
नहीं,
ਚਲੋ।
फिर दांत टूटे जाते हैं।
ਚੱਲ ਚੁੱਪ ਕਰ ਜਾ, ਚੱਲ ਚੁੱਪ ਕਰ ਜਾ। ਇਹ ਕਿਰਨ ਦੀ ਹਾਲਤ ਅੱਜ ਇਸ ਤਰ੍ਹਾਂ ਦੀ ਰੋਣ ਡਈ ਹੈ ਕਿਉਂਕਿ ਵੀਡੀਓ ਸਾਡੇ ਕੋਲ ਡਿਲੀਟ ਹੋ ਚੁੱਕੀ ਸਾਰੀ।
छोटा पैकेट बड़ा धमाका।
ਉਹ ਬਸ ਸਪੇਸ ਥੋੜੀ ਜਿਹੀ ਚਾਹੀਦੀ ਸੀ, ਖਾਲੀ ਕਰਨਾ ਸੀ ਮੋਬਾਈਲ, ਤੇ ਉਹ ਕਰਦੇ ਕਰਦੇ ਬਸ ਉਹ ਵੀ ਕਿਸੇ ਤਰੀਕੇ ਡਿਲੀਟ ਹੋ ਗਈ ਤੇ ਡਿਲੀਟ ਹੋਈ ਆ ਸਾਰੀ ਗੋਲਡੀ ਕੋਲ। ਇਹ ਚੀਜ਼ ਮੰਨਦਾ।
मम्मा, मम्मा,
ਚੱਲ।
मान दादी मेरे कोल्ड ड्रिंक दे दो।
ਇਸ ਕਰਕੇ ਅੱਜ ਇਹ ਵੀਡੀਓ ਨਹੀਂ ਪਏਗੀ ਤੇ ਦੁਬਾਰਾ ਸ਼ੂਟ ਹੋਏਗਾ ਵੀਡੀਓ ਦਾ ਤੇ ਫਿਰ ਦੁਬਾਰਾ ਪਾਵਾਂਗੇ।
दादी मेरे कोल्ड ड्रिंक दो।
ਚਲੋ, ਕੋਲਡ ਡਰਿੰਕ ਦੇ ਦਿੰਨੇ ਆ, ਇੱਧਰ ਮੰਮਾ ਨੂੰ ਤੇ ਸੈੱਟ ਕਰੀਏ।
ਚਲੋ ਭਾਬੀ, ਇੱਧਰ ਬਾਏ ਬਾਏ ਕਰੋ ਫਿਰ, ਖੁਸ਼ ਹੋਵੋ ਹੁਣ ਆਓ।
ਚੱਲ ਪੁੱਤ, ਚੁੱਪ ਕਰ।
ਚੱਲ ਕਾਇਮ ਹੋ, ਕੋਈ ਨਹੀਂ, ਕੱਲ ਫਿਰ ਦੁਬਾਰਾ ਸ਼ੂਟ ਕਰਦੇ।
ਤੂੰ ਸੌਰੀ ਮੰਗ ਲਾ।
ਉਹ ਮੈਂ ਤੇ ਅਪੋਲੋਜਾਈਜ਼ ਕਰਦਾ ਵਾਂ ਕਿ ਮੇਰੀ ਮਿਸਟੇਕ ਆ, ਮੈਂ ਮੰਨਦਾ ਵਾਂ ਕਿ ਮੇਰੇ ਕੋ। ਬਾਕੀ ਇਹ ਵੇਖ ਨਾ, ਇਹ ਕਿਰਨ, ਮੇਰੇ ਕਿੰਨੇ ਉਹਦੇ ਵਿੱਚ ਜ਼ਰੂਰੀ ਚੀਜ਼ਾਂ ਸੀ, ਉਹ ਵੀ ਤਾਂ ਨਾਲ ਹੀ ਚਲੇ ਗਈਆਂ ਨਾ। ਤੇ
नहीं गाइस, मम्मा रो रही थी। मैंने इन्हें बहुत ट्राई किया, मम्मा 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 नहीं मामा नहीं। अब मैंने चुप करवाया, वरना ऐसे ही रोते रहना था मम्मा ने।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ?
मैं बताता हूँ, इनकी ना डबल मिस्टेक हो गई थी। फिर ना मम्मा ने ना पापा को दिया, मिस्टेक के ऊपर मिस्टेक हो गई थी। फिर क्या हुआ, वह पापा ने ना गलती से ना सारी वीडियो डिलीट कर दी। आज हम फिर बनाएंगे।
ਵੀ ਕਾਸ਼ੀ ਜੋ ਕਹਿ ਰਹੀ ਹੈ ਬਿਲਕੁਲ ਸਹੀ ਕਹਿ ਰਹੀ ਹੈ। ਵੀਡੀਓ ਸਾਰੀ ਐਡਿਟ ਹੋ ਚੁੱਕੀ ਸੀਗੀ ਤੇ ਕਾਫੀ ਪਾਰਟ ਹਜੇ ਨੈਕਸਟ ਵੀ ਪਿਆ ਸੀਗਾ। ਤੇ ਆਪਾਂ ਕੱਲ੍ਹ ਬਾਹਰ ਸ਼ੂਟ ਕਰਕੇ ਆਏ, ਮੀਂਹ ਬੜਾ ਪੈਂਦੇ ਹੈਗਾ। ਤੇ ਉਸ ਤੋਂ ਬਾਅਦ ਮਾਰਨਿੰਗ ਜਦੋਂ ਵੀਡੀਓਜ਼ ਕੱਢਣ ਲੱਗੀ ਮੈਂ ਸਾਰੀਆਂ, ਤੇ ਮੈਂ ਜਿਹੜੀਆਂ ਪੁਰਾਣੀਆਂ ਵੀਡੀਓ ਸੀਗੀਆਂ ਸਾਰੀਆਂ ਡਿਲੀਟ ਕਰਤੀਆਂ ਤੇ ਮੈਨੂੰ ਨਾ ਰੀਸਾਈਕਲ ਬਿਨ ਲੱਭਣ ਨਹੀਂ ਰਿਹਾ ਹੈਗਾ। ਤੇ ਮੈਂ ਮਾਨ ਸਾਹਿਬ ਨੂੰ ਕਿਹਾ ਕਿ ਚਲੋ ਤੁਸੀਂ ਨਾ ਡਿਲੀਟ ਕਰ ਦਿਓ। ਤੇ ਸਿੰਬਾ ਦੀ ਰੋਟੀ ਦਾ ਵੀ ਕਰਨ ਦੇ ਸੀ, ਹੋਰ ਵੀ ਕੀ ਪਤਾ ਕੀ ਕੁਛ ਦਿਮਾਗ 'ਚ ਚੱਲਦਾ ਪਿਆ ਸੀ। ਤੇ ਇਹਨਾਂ ਨੇ ਕੀ ਕੀਤਾ ਕਿ ਰੀਸੈਂਟ ਵੀਡੀਓ ਸਾਰੀਆਂ ਡਿਲੀਟ ਕਰਤੀਆਂ, ਮਤਲਬ ਸਾਰਾ ਫੋਨ ਖਾਲੀ ਕਰਤਾ। ਉਹ ਖਾਲੀ ਕਰਨ ਤੋਂ ਬਾਅਦ ਮੈਂ ਕਿਹਾ ਚਲੋ ਰੀਸਾਈਕਲ ਬਿਨ ਦੇ ਵਿੱਚ ਹੋਣੀਆਂ ਵਾ, ਇਹ 'ਚੋਂ ਕੱਢ ਲਓ। ਇੰਨਾ ਮੈਂ ਕਹਿ ਕੇ ਰੀਸਾਈਕਲ ਬਿਨ ਦੇ ਵਿੱਚ ਵੀਡੀਓਜ਼ ਹੈਗੀਆਂ ਸੀਗੀਆਂ ਤੇ ਆਪਾਂ ਅੰਦਰ ਚਲੇ ਗਏ, ਮੈਂ ਅੰਦਰ ਚਲ ਗਈ, ਮੰਮੀ ਨੇ ਬਣਾਇਆ ਸੀਗਾ ਮਕਰੋਨੀ।
मम्मी, डेट देखना।
ਤੇ ਉਸ ਤੋਂ ਬਾਅਦ ਮੈਂ ਬਾਹਰ ਜਦੋਂ ਆਈ ਹਾਂ ਤੇ ਇਹਨਾਂ ਨੇ ਉਹ ਵੀ ਸਾਰੀਆਂ ਡਿਲੀਟ ਕਰਤੀਆਂ ਰੀਸਾਈਕਲ ਬਿਨ 'ਚ। ਤੇ ਚਲੋ ਸਾਰਾ ਕੁਛ ਹੀ ਹੈਗਾ ਸੀਗਾ। ਤੇ ਅੱਜ ਵੀਡੀਓ ਨਹੀਂ ਪਏਗੀ, ਗਲਤੀ ਸਾਡੀ ਆ ਤੇ ਤੁਸੀਂ ਵੇਟ ਕਰਿਓ। ਹੁਣ ਆਪਾਂ ਕੱਲ੍ਹ ਦੁਬਾਰਾ ਸਾਰਾ ਰੀਸ਼ੂਟ ਕਰਾਂਗੇ, ਉਸ ਤੋਂ ਬਾਅਦ ਹੀ ਵੀਡੀਓ ਪਊਗੀ। ਉਦੋਂ ਤੱਕ ਤੁਸੀਂ ਜਿਹੜੀ ਸਾਡੀ ਕੱਲ੍ਹ ਦੀ ਪੁਰਾਣੀ ਵੀਡੀਓ ਉਹਨੂੰ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰੋ ਤਾਂ ਕਿ ਸਾਡਾ ਹੌਸਲਾ ਵਧੇ। ਨਾਲੇ ਜ਼ਿਆਦਾ ਤੋਂ ਜ਼ਿਆਦਾ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਿਉਂਕਿ ਆਪਾਂ ਸਾਰਾ ਨੂੰਹ ਦੇ ਬਦਲਦੇ ਰੂਪ ਫਿਰ ਤੋਂ ਸਟਾਰਟ ਕੀਤਾ ਵਾ।
ये भी रख लो।
ਪਹਿਲਾਂ ਵਿੱਚ ਜੇ ਮੈਂਬਰ ਸਾਡੇ ਆ ਨਹੀਂ ਰਹੇ ਸੀਗੇ, ਹਜੇ ਵੀ ਪੂਰੇ ਮੈਂਬਰਸ ਅਵੇਲੇਬਲ ਨਹੀਂ ਗੇ, ਪਰ ਤੁਹਾਡੇ ਕਰਕੇ ਆਪਾਂ ਦੁਬਾਰਾ ਸਟਾਰਟ ਕੀਤਾ, ਕਿਉਂਕਿ ਤੁਸੀਂ ਸਾਰੇ ਜਾਣੇ ਬਹੁਤ ਕਹਿ ਰਹੇ ਸੀਗੇ ਕਿ ਤੁਸੀਂ ਉਹ ਵੀਡੀਓ ਨਹੀਂ ਪਾ ਰਹੇ, ਕਿਉਂ ਨਹੀਂ ਪਾ ਰਹੇ। ਤੇ ਹੁਣ ਅੱਜ ਵੀਡੀਓ ਨਹੀਂ ਪਏਗੀ, ਅੱਜ ਤੁਹਾਨੂੰ ਥੋੜ੍ਹਾ ਜਿਹਾ ਸਾਡੇ ਨਾਲ ਕੀ ਕਹਿੰਦੇ ਆ ਐਡਜਸਟ ਕਰਨਾ ਪਊਗਾ।
ਕੋਆਪਰੇਟ। ਹਾਂ।
ਤੇ ਕੱਲ੍ਹ ਵੀਡੀਓ ਪੈ ਜੂਗੀ 12:30 ਵਜੇ ਹੀ। ਆਪਾਂ ਸਵੇਰੇ ਮਾਰਨਿੰਗ ਹੀ ਜਲਦੀ ਨਿਕਲ ਜਾਂਗੇ ਘਰੋਂ ਤੇ ਮਾਰਨਿੰਗ ਸ਼ੂਟ ਕਰ ਆਵਾਂਗੇ ਤੇ ਫਿਰ ਕੱਲ੍ਹ ਵੀਡੀਓ ਪੈ ਜੂਗੀ। ਚਲੋ ਜੀ, thank you so much.